लॉ एंड ऑर्डर तो खराब है वो सबको मालूम है लेकिन यहाँ लॉ एंड ऑर्डर पे सवाल पूछने पे सजा मिल जाती है पर्चा दर्ज हो जाता है और कहीं अगर आप सवाल पूछोगे तो जवाब मिलेगा जांच होगी कार्रवाई होगी यहाँ कार्रवाई हमारे बाजवा जी पर हो रही है कार्रवाई आपकी अगर हिम्मत है तो करिए उन पर जो यहाँ लॉ एंड ऑर्डर बिगाड़ रहे हैं क्या आप उनसे मिले हुए हैं हमारा ये सवाल है क्या मुख्यमंत्री को दिखता नहीं है ग्रेनेड गिर रहे हैं। नहीं मालूम पड़ रहा उनको पुलिस तक महफूज नहीं है ऐसी हालत है लॉ एंड ऑर्डर अभी राजा वडिंग जी बता रहे थे कि बाजवा जी का कसूर सिर्फ इतना था कि उन्होंने वही बात कह दी जो अखबारों में भी छप चुकी है आज बाजवा जी पर पर्चे तक दर्ज हुए हैं कल आप लोगों पर होंगे ये धमका कर सरकार चलाना यह समझते नहीं है पंजाब में धमकियों का असर नहीं होगा हम सब पर एक तो ये दावा करते हैं कि हर पार्टी की की के अंदर की खबर मुझे इंटेलिजेंस पूरी नजर रखता हूँ तो पंजाब का इंटेलिजेंस कुछ नहीं पता उन्हें ना पंजाब के इंटेलिजेंस का पता है ना अपनी पार्टी के अंदर क्या हो रहा है वो पता है आपको और हमको उनकी पार्टी के बारे में ज्यादा पता है अब दिल्ली वालों के हाथ में है अब पंजाब की कमान जो केजरीवाल पंजाब कभी बर्दाश्त करेगा पंजाब कभी झुका है दिल्ली के सामने ਇਹ ਫਿਰ झुਕਾएंगे ਇਹ ਲੋਕ ਪੰਜਾਬ ਨਹੀਂ झुਕੇਗਾ ਅਰਾਜਾ ਜੀ ਪੰਜਾਬ ਦਾ ਮਾਹੌਲ ਕਿਵੇਂ ਦੇਖ ਰਹੇ ਹੋ ਹੁਣੇ-ਹੁਣੇ ਮਜੀਠੇ ਦੇ ਵਿੱਚ ਵੀ ਗੋਲੀਆਂ ਚੱਲੀਆਂ ਨੇ ਅ ਬੀਤੀ ਰਾਤ ਨੂੰ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਗਰਨੇਡ اٹੈਕ ਹੋ ਰਹੇ ਨੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੇਰੀ ਇੰਟੈਲੀਜੈਂਸ ਬਹੁਤ ਫਕੀ ਹੈ ਕਿਵੇਂ ਦੇਖ ਰਹੇ ਹੋ ਜੀ ਇਸ ਨੂੰ ਦੇਖੋ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਇੰਟੈਲੀਜੈਂਸ ਹੈ ਉਹ ਕੇਵਲ ਤੇ ਕੇਵਲ ਵਿਰੋਧੀ ਧਿਰ ਤੇ ਲਾਈ ਗਈ ਹੈ ਮੁੱਖ ਮੰਤਰੀ ਸਾਹਿਬ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਇਹ ਕਾਂਗਰਸ ਪਾਰਟੀ ਦੇ ਅੰਦਰ ਜਿਹੜੀ ਦਿੱਲੀ ਮੀਟਿੰਗ ਚੱਲਦੀ ਸੀ ਕੀ ਹੋਇਆ ਇਹਰਾ ਮਤਲਬ ਮੁੱਖ ਮੰਤਰੀ ਦੀ ਇੰਟੈਲੀਜੈਂਸ ਵਿਰੋਧੀ ਧਿਰ ਦੇ ਫੋਨ ਟ੍ਰੇਸ ਕਰਦੀ ਹੈ ਤੇ ਵਿਰੋਧੀ ਧਿਰ ਦੇ ਮਗਰ ਤੁਰੀ ਫਿਰਦੀ ਜਿੱਥੋਂ ਤੱਕ ਤੁਸੀਂ ਕਿਹਾ ਹੈਂਡ ਗ੍ਰਨੇਡ ਚੱਲ ਰਹੇ ਹਜੇ ਐਸੇ ਹੈਂਡ ਗ੍ਰਨੇਡ ਕਈ ਥਾਵਾਂ ਤੇ ਚੱਲ ਚੁੱਕੇ ਹਨ ਜਿਨ੍ਹਾਂ ਦੀ ਜਾਣਕਾਰੀ ਮੀਡੀਆ ਨੂੰ ਨਹੀਂ ਮਿਲਦੀ ਉਹਨਾਂ ਦੀ ਪੁਸ਼ਟੀ ਪੰਜਾਬ ਦੀ ਪੁਲਿਸ ਤੇ ਸਰਕਾਰ ਨਹੀਂ ਕਰਦੀ ਇਸ ਤਰ੍ਹਾਂ ਦੇ ਵਾਕਿਆ ਕਈ ਵਾਰੀ ਵੇਖਣ ਨੂੰ ਮਿਲੇ ਆ ਔਰ ਇਹਨਾਂ ਨੇ ਉਹਨੂੰ ਹੈਂਡ ਗਰਨੇਡ ਨੂੰ ਟਾਇਰ ਫਟ ਗਿਆ ਸਿਲੰਡਰ ਫਟ ਗਿਆ ਇਹਰੇ ਛੇ ਤਬਦੀਲ ਕੀਤਾ ਲਾਅ ਐਂਡ ਆਰਡਰ ਦੇ ਨਾਮ ਦੀ ਪੰਜਾਬ ਦੇ ਅੰਦਰ ਕੋਈ ਚੀਜ਼ ਨਹੀਂ ਹੈ ਦਿਨ ਦਿਹਾੜੇ ਕਤਲ ਕੇਸ ਪ੍ਰਕਾਰ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਇੱਕ ਐਸਆਈ ਨੂੰ ਡੀਐਸਪੀ ਦੇ ਖੜੇ ਗੋਲੀਆਂ ਮਾਰ ਦਿੱਤੀਆਂ ਕਿਸ ਪ੍ਰਕਾਰ ਮੂਸੇ ਵਾਲੇ ਨੰਗਲ ਅੰਬੀਆਂ ਦੇ ਮਰਡਰ ਤੋਂ ਲੈ ਕੇ ਹੁਣ ਤੱਕ ਹਰ ਪੰਜਾਬ ਦਾ ਵਿਅਕਤੀ ਸਹਿਮ ਦੇ ਵਿੱਚ ਹੈ ਕਿ ਪਤਾ ਨਹੀਂ ਕਿਸ ਵੇਲੇ ਗੈਂਗਸਟਰ ਦਾ ਫੋਨ ਆ ਜਾਏ ਔਰ ਕਿਸ ਵੇਲੇ ਮੈਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਏ ਐਸੀਆਂ ਘਟਨਾਵਾਂ ਪੂਰੇ ਪੰਜਾਬ ਦੇ ਵਿੱਚ ਸਾਨੂੰ ਮਿਲ ਰਹੀਆਂ ਹਨ ਹਰ ਇੱਕ ਗੱਲ ਆਸੀ ਦਿੱਲੀ ਦੀ ਇੰਟੈਲੀਜੈਂਸ ਨੇ 48 ਦਿਨ ਪਹਿਲਾਂ ਕਿ ਕਿਸੇ ਹਿੰਦੂ ਲੀਡਰ ਤੇ ਅਟੈਕ ਹੋਣ ਵਾਲਾ ਹੈ ਲੇਕਿਨ ਮੁੱਖ ਮੰਤਰੀ ਤੇ ਇੰਟੈਲੀਜੈਂਸ ਨੂੰ ਪੰਜਾਬ ਦੀ ਨੂੰ ਕੋਈ ਖਬਰ ਨਹੀਂ ਸੀ ਮੁੱਖ ਮੰਤਰੀ ਇਹ ਵੀ ਕਹਿੰਦੇ ਆ ਕਿ ਬਾਜਵਾ ਸਾਹਿਬ ਨੂੰ ਕਿਵੇਂ ਪਤਾ ਲੱਗਿਆ ਜਿਹੜੀ ਗੱਲ ਸਾਨੂੰ ਹੀ ਨਹੀਂ ਪਤਾ ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਸੀ ਮਨਰੰਜਨ ਕਾਲੀਆ ਤੇ ਅਟੈਕ ਹੋਣ ਵਾਲਾ ਹੈ ਤਾਨੂੰ ਇਹ ਵੀ ਨਹੀਂ ਪਤਾ ਸੀ ਅੰਮ੍ਰਿਤਸਰ ਮੰਦਿਰ ਦੇ ਵਿੱਚ ਹੈਂਗ ਗ੍ਰਨੇਡ ਚੱਲਣ ਵਾਲਾ ਹੈ ਤੁਹਾਨੂੰ ਇਹ ਵੀ ਨਹੀਂ ਪਤਾ ਸੀ ਬਪਾ ਸਾਹਿਬ ਹੰਬੇਦ ਕਰਦੀ ਸਟੈਚੂ ਤੇ ਖਾਲਿਸਤਾਨ ਲਿਖਿਆ ਆ ਰਿਹਾ ਸੋਏ ਸਾਰੇ ਦਾ ਸਾਰਾ ਜਿਹੜਾ ਮੁੱਖ ਮੰਤਰੀ ਦਾ ਚਾਹਮ-ਦਾਮ ਹੈ ਉਹ ਵਿਰੋਧੀ ਧਿਰ ਵੀ ਆਵਾਜ਼ ਬੰਦ ਕਰਨ ਤੇ ਲੱਗਿਆ ਵੇ ਸ਼ਾਮ ਨੂੰ ਲੱਗੀ ਜਿਹੜੀ ਸਾਹਮਣੇ ਸਾਰੀ ਪੁਲਿਸ ਫੋਰਸ ਥਾਣਿਆਂ ਦੀ ਸੁਰੱਖਿਆ ਤੇ ਤਨਾਤ ਕਰ ਦਿੱਤੀ ਜਾਂਦੀ ਕਿਉਂਕਿ ਥਾਣਿਆਂ ਤੇ ਬਹੁਤ ਗ੍ਰੇਨੈਡ ਆਏ ਮੈਂ ਤਾਂ ਤੁਹਾਨੂੰ ਕਹਿ ਰਿਹਾ ਜਨਾਬ ਕਿ ਕਿਸੇ ਪ੍ਰਕਾਰ ਦਾ ਕੋਈ ਇਹਨਾਂ ਦਾ ਸਿਸਟਮ ਨਹੀਂ ਹੈ ਮੁੱਖ ਮੰਤਰੀ ਸਾਹਿਬ ਨੇ ਜਿਸ ਪ੍ਰਕਾਰ ਪੰਜਾਬ ਦਾ ਬੇੜਾਗਰ ਕਰਤਾ ਹੁਣ ਤੁਸੀਂ ਮੈਨੂੰ ਇਹ ਦੱਸੋ ਪੁਲਿਸ ਤਨਾਤ ਕਰੀ ਰੱਖੋ ਸਾਡੇ ਸਮੇਂ ਅਸੀਂ ਪੁਲਿਸ ਤਨਾਤ ਵੀ ਕਰਦੇ ਸੀ ਲੇਕਿਨ ਇੱਕ ਹੈਂਡ ਗ੍ਰੇਨੇਡ ਨਹੀਂ ਚੱਲਿਆ ਸੀਗਾ ਕਿਉਂਕਿ ਪੁਲਿਸ ਦਾ ਆਪਣੇ ਕੰਮਾਂ ਤੇ ਧਿਆਨ ਰੱਖਦੀ ਸੀ ਹੁਣ ਇਹਨਾਂ ਦਾ ਧਿਆਨ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਕਿਵੇਂ ਫੜਨਾ ਹੁਣ ਪ੍ਰਤਾਪ ਸਿੰਘ ਬਾਜਵਾ ਦਾ ਕਸੂਰ ਦੱਸੋ ਕੀ ਹੈ ਪੰਜਾਬ ਦਾ ਹਰ ਵਿਅਕਤੀ ਕਹਿ ਰਿਹਾ ਕਿ ਕੱਲ ਨੂੰ ਹੈਂਡ ਗ੍ਰੇਨੇਡ ਚੱਲ ਸਕਦਾ ਹੈ ਪਤਾ ਨਹੀਂ ਕਿੱਥੇ ਚੱਲ ਸਕਦਾ ਹੈ ਅਖਬਾਰ 'ਚ ਲਿਖਿਆ ਕਿ 55 ਹੈਂਡ ਗ੍ਰੇਨੇਡ ਆਏ ਲੇਕਿਨ ਨਵਾਂ ਦੀ ਹਜੇ ਤੱਕ ਕੋਈ ਖਬਰ ਨਹੀਂ ਹੈ ਲੇਕਿਨ ਪ੍ਰਤਾਪ ਸਿੰਘ ਬਾਜਵਾ ਤੇ ਜਾਣਕਾਰੀ ਦੇਣ ਵਾਸਤੇ ਪਰਚਾ ਦਰਜ ਕਰਤਾ ਜਾਣ ਬੁੱਝ ਕੇ ਸੋ ਇਹ ਜਿਹੜੇ ਨਾਕੇ ਨੁਕੇ ਲਾਏ ਜਾ ਰਹੇ ਐ ਇਹ ਕੇਵਲ ਬੇਫਕੂ ਬਣਾਇਆ ਜਾ ਰਿਹਾ ਕਿਹੜਾ ਨਾਕੇ ਤੇ ਇਹਨਾਂ ਨੇ ਹੈਂਡ ਗ੍ਰੇਨੇਡ ਫੜਿਆ ਹੁਣ ਤੱਕ ਕੀਤਾ ਕੀ ਹੈ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਕੰਬ ਕਰਨ ਦੀ ਨੀਂਦ ਸੁੱਤੇ ਪਏ ਐ ਪੰਜਾਬ ਦਾ ਬਦਹਾਲ ਕਰਤਾ ਤੇ ਦਿੱਲੀ ਵਾਲਿਆਂ ਨੇ ਆ ਕੇ ਪੰਜਾਬ ਤੇ ਕਬਜ਼ਾ ਕਰ ਲਿਆ ਸ਼ਹੀਦਾਂ ਦੇ ਨਾਂ ਤੇ ਪਾਰਟੀ ਬਣੀ ਸੀ ਆਮ ਆਦਮੀ ਪਾਰਟੀ ਜੀ ਲੋਕਾਂ ਨੂੰ ਸੁਰੱਖਿਅਤ ਰੱਬਾ ਸੇ ਕਿਉਂਕਿ ਪੁਲਿਸ ਤੁਹਾਡੇ ਕਮਾਲ ਹੋ ਗਈ ਜੇ ਮਨੋਰੰਜਨ ਕਾਲਿਆ ਸੁਰੱਖਿਅਤ ਨਹੀਂ ਹੈ ਕਿ ਵੱਡੇ ਵੱਡੇ ਸਿੰਗਰ ਮੂਸੇ ਵਾਲੇ ਵਰਗੇ ਸੁਰੱਖਿਅਤ ਨਹੀਂ ਹੈ ਤੇ ਆਮ ਵਿਅਕਤੀ ਕਿਵੇਂ ਸੁਰੱਖਿਅਤ ਹੈ ਐਸੇ ਕਰਕੇ ਤਾਂ ਡਰ ਤੇ ਸਹਿਮ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਪੰਜਾਬ ਦੇ ਵਿੱਚ ਹੈ ਸਾਥੀਓ ਐਸੇ ਕਰਕੇ ਤਾਂ ਬੱਚਾ ਬੱਚਾ ਕਹਿ ਰਿਹਾ ਕਿ ਲਾ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਕਿਹੜਾ ਮਾਹੌਲ ਦਾ ਹੋਇਆ ਇਸ ਤੋਂ ਬਾਅਦ ਤੁਸੀਂ ਕਾਂਗਰਸ ਦਾ ਅਗਲਾ ਕਦਮ ਕੀ ਹੈ ਤੁਸੀਂ ਪਹਿਲਾਂ ਕਿਹਾ ਸੀ ਕਿ ਕੱਲ ਸਾਰੇ ਇਕੱਠੇ ਹੋ ਰਹੀ ਹੈ ਉਸ ਪਰ ਦੇਖੋ ਕੱਲ ਨੂੰ ਅਸੀਂ ਸਾਰਿਆਂ ਨੂੰ ਸੀਨੀਅਰ ਲੀਡਰਸ ਦੀ ਮੀਟਿੰਗ ਬੁਲਾਈ ਹੈ 10:30 ਵਜੇ ਕਾਂਗਰਸ ਦਫਤਰ ਉਸ ਤੋਂ ਬਾਅਦ ਕਿਸ ਪ੍ਰਕਾਰ ਅੱਗੇ ਇਹ ਸਰਕਾਰ ਨਾਲ ਲੜਾਈ ਲੜਨੀ ਹੈ ਔਰ ਕਿਸ ਪ੍ਰਕਾਰ ਇਸ ਸਰਕਾਰ ਨੂੰ ਲਲਕਾਰਨਾ ਹੈ ਇਹ ਅੱਗੇ ਰਣਨੀਤੀ ਬਣਾ ਕੇ ਦੱਸਾਂਗੇ ਲੜਕੀ ਨੇ ਇੱਕ ਗੱਲ ਮੈਂ ਕਹਿਣਾ ਚਾਹਣਾ ਅਕਸ਼ਰਾ ਨੂੰ ਤੁਹਾਨੂੰ ਚੇਤਾਵਨੀ ਦੇਣਾ ਚਾਹਣਾ ਕਿ ਯਾਦ ਰੱਖਿਓ ਕਿ ਤੁਸੀਂ ਐਲਓ ਪੀਤੇ ਪਰਚਾ ਕੀਤਾ ਹੈ ਲੀਡਰ ਆਫ oppositon ਤੇ ਸਮਾਂ ਬੜੀ ਜਲਦੀ ਨਾ ਪੀਤਦਾ ਜਾ ਰਿਹਾ ਹੈ 24 ਮਹੀਨੇ ਨਹੀਂ ਹੁਣ 23 ਮਹੀਨੇ ਰਹਿ ਗਏ ਔਰ 23 ਮਹੀਨਾ ਚੋਂ 3 ਮਹੀਨੇ ਮੈਨੂੰ ਲੱਗਦਾ ਕੋਡ ਆਫ ਕੰਡਕਟ ਲੱਗ ਜਾਣਾ ਫੇਰ ਜਿੰਨਾ ਲੋਕਾਂ ਨੇ ਗਲਤ ਤਰੀਕੇ ਨਾਲ ਅਪਸਰਾਂ ਨੇ ਕਾਰਵਾਈ ਕੀਤੀ ਹੈ ਉਹ ਕੋਈ ਬਖਸ਼ਿਆ ਨਹੀਂ ਜਾਏਗਾ ਇਹ ਗੱਲ ਦਾ ਧਿਆਨ ਰੱਖਿਓ ਮੇਰੇ ਸਾਹਮਣੇ ਪਾਰਟੀ ਬਣੀ ਸੀਗੀ ਆਮ ਆਦਮੀ ਪਾਰਟੀ ਕੱਲ ਵਸਾਖੀ ਵਾਲੇ ਦਿਨ ਜੱਲਿਆਂ ਵਾਲੇ ਬਾਗ ਤੇ ਵੀ ਹਮਲਾ ਹੋਇਆ ਸੀਗਾ ਕਾਫੀ ਸ਼ਹੀਦਾਂ ਉੱਤੇ ਕੀਤੇ ਗਏ ਸੀਗੇ ਆਮ ਆਦਮੀ ਪਾਰਟੀ ਦਾ ਇੱਕ ਵੀ ਐਮਐਲਏ ਇੱਕ ਵੀ ਮੰਤਰੀ ਉੱਤੇ ਸ਼ਹੀਦਾਂ ਨੂੰ ਨਮਨ ਕਰਨ ਵਾਸਤੇ ਤੁਹਾਨੂੰ ਲੱਗਦਾ ਜੀ ਸ਼ਹੀਦਾਂ ਦੇ ਨਾਮ ਤੇ ਇਹ ਕੇਵਲ ਫੋਟੋਆਂ ਲਾਈਆਂ ਬਾਬਾ ਸਾਹਿਬ ਅੰਬੇਦਕਰ ਤੇ ਭਗਤ ਸਿੰਘ ਦੀਆਂ ਇਹਨਾਂ ਦੀ ਕੋਈ ਕੋਈ ਐਸੀ ਸੋਚ ਹੈਗੀ ਆ ਸ਼ਹੀਦਾਂ ਦੇ ਨਾਮ ਤੇ ਕੋਈ ਸਮਾਰਕ ਬਣਾਇਆ ਹੋਵੇ ਹੁਣ ਤੱਕ ਕੋਈ ਗੱਲਬਾਤ ਕੀਤੀ ਹੋਵੇ ਕੇਵਲ ਤੇ ਕੇਵਲ ਲੋਕਾਂ ਨੂੰ ਮੂਰਖ ਬਣਾਇਆ ਇਸ ਪਾਰਟੀ ਨੇ ਔਰ ਬਾਬਾ ਸਾਹਿਬ ਦਾ ਅੰਬੇਦਕਰ ਦਾ ਨਾਮ ਲੈ ਕੇ ਔਰ ਭਗਤ ਸਿੰਘ ਦਾ ਨਾਮ ਲੈ ਕੇ ਇਹ ਪਾਰਟੀ ਹੋਣ ਦੇ ਚਾਹੀਏ ਲੇਕਿਨ ਅੱਜ ਉਹੀ ਪੰਜਾਬ ਦੇ ਲੋਕ ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਪਹਿਰਾ ਦੇਣ ਵਾਲੇ ਲੋਕ ਇਹਨਾਂ ਨੂੰ ਕੁਰਸੀ ਤੋਂ ਆਉਣ ਵਾਲੇ ਸਮੇਂ 'ਚ ਲਾਉਣ ਦਾ ਕੰਮ ਕਰਦੇ।